ਬਈ ਕੀ ਨਾਮ ਆ ਤੁਹਾਡਾ?
ਬਈ ਮੇਰਾ ਨਾਮ ਬਲਵੰਤ ਸਿੰਘ ਆ, ਪਿੰਡ ਚੀਮਾ।
ਬਲਵੰਤ ਸਿੰਘ ਜੀ, ਫਿਰ ਕੀ ਮਾਹੌਲ ਹੈ ਐਰਕਾ ਵੋਟਾਂ ਦਾ?
ਯਾਰ ਵੀਰੇ, ਵੋਟਾਂ ਦਾ ਲੋਕਾਂ ਨੇ ਤਾਂ ਬੜੀ ਆਸ ਤੇ ਰੱਖਿਆ ਹੀ ਸੀਗੀ ਹਨਾ ਇਹਨਾਂ ਤੇ, ਝਾੜੂ ਵਾਲਿਆਂ ਤੇ, ਬਈ ਸਾਡਾ ਪੰਜਾਬ ਸੁਧਰ ਜੂਗਾ, ਨਸ਼ਾ ਮੁਕਤ ਹੋ ਜੂਗਾ ਹਨਾ। ਇਹਨਾਂ ਨੇ ਯਾਰ ਕੋਈ ਉਪਰਾਲਾ ਨਹੀਂ ਕੀਤਾ ਹਨਾ, ਉਨਾ ਹੀ ਕੰਮ ਚੱਲ ਰਿਹਾ। ਆਪਾਂ ਤਾਂ ਇਹ ਕਹਿੰਦੇ ਆ ਯਾਰ ਕੋਈ ਵੀ ਸਰਕਾਰ ਆ ਜੇ, ਪਰ ਆ ਨਸ਼ਾ ਖਤਮ ਹੋ ਜੇ, ਬੰਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਹਨਾ ਕੰਮ ਮਿਲ ਜੇ, ਆਪਦੀ ਮਿਹਨਤ ਕਰਨ ਤੇ ਖਾਣ ਯਾਰ, ਆਪਾਂ ਤਾਂ ਇਹ ਕਵਾਂਗੇ ਯਾਰ।
ਫਿਰ ਕੀ ਲੱਗਦਾ ਐਰਕਾ ਵੈਸੇ ਬਦਲਾਅ ਲਈ ਸਾਰਿਆਂ ਨੇ ਬਦਲਾਅ ਵੇਖਣਾ?
ਬਦਲਾਅ ਦੇਖਣਾ ਚਾਹੁੰਦੇ ਯਾਰ। ਆਪਾਂ ਇਹ ਕਹਿੰਦੇ ਆ ਵੀ ਕਾਂਗਰਸ ਨੂੰ ਪਾ ਲਓ, ਅਕਾਲੀਆਂ ਨੂੰ ਪਾ ਲਓ ਹਨਾ, ਜਿਵੇਂ ਇੱਕ ਪਾਰਟੀ ਹੋਰ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਨਾ, ਉਹਨਾਂ ਨੂੰ ਪਾ ਲਓ, ਉਹ ਵੀ ਵਧੀਆ ਹਨਾ, ਪਰ ਅੱਗੇ ਕੰਮ ਕਰਨ। ਪਰ ਮੇਰੀ ਸੋਚ ਆ ਜਿਹੜੀ ਮੈਂ ਅੱਜ ਦੀ ਸੋਚ ਰੱਖੀ ਹੋਈ ਆ, ਮੈਨੂੰ ਤਾਂ ਐਂ ਲੱਗਦਾ ਬਈ ਅਕਾਲੀ ਤੇ ਕਾਂਗਰਸ ਹੀ ਸਹੀ ਸੀਗੇ।
ਸਹੀ ਹੈ।
ਹਾਂ।
ਕਿੰਨੀਆਂ ਪੜ੍ਹੇ ਹੋ?
ਮੈਂ ਬਈ ਪਲੱਸ ਟੂ ਕੀਤੀ ਆ।
ਵੀਰੇ, ਪਲੱਸ ਟੂ ਕਰਕੇ ਆ ਰੇੜੀ ਤੇ?
ਬਈ ਯਾਰ ਇਹ ਮਜਬੂਰੀ ਆ ਹਨਾ, ਮਿਹਨਤ ਕਰਕੇ ਖਾਣਾ, ਆਪਾਂ ਮੰਗ ਕੇ ਖਾਣਾ ਨਹੀਂ ਸਿੱਖਿਆ।
ਨੌਕਰੀਆਂ ਵੰਡਦੇ ਸੀਗੇ ਸੀਐਮ ਭਗਵੰਤ ਮਾਨ, ਕਹਿੰਦੇ ਨੌਕਰੀਆਂ ਵੰਡਣੀਆਂ।
ਨਹੀਂ ਯਾਰ ਵੀਰੇ, ਨੌਕਰੀ ਕਿੱਥੇ ਯਾਰ ਹਨਾ, ਅੱਜ ਦੇ ਟਾਈਮ ਦੇ ਵਿੱਚ ਨੌਕਰੀ ਬਹੁਤ ਦੂਰ ਦੀ ਗੱਲ ਆ, ਜਿਹੜੇ ਹਿਸਾਬ ਨਾਲ ਆਪਣੇ ਹਾਲਾਤ ਆ। ਪਲੱਸ ਟੂ ਕਰਦੀ ਆ ਕੁੜੀ, ਆਈਲੈਟਸ ਕਰਾ ਦਿੰਦੇ ਆ ਆਪਾਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦਾ ਸੋਚੀ ਜਾਂਦੇ ਆ। ਮੈਨੂੰ ਤਾਂ ਐਂ ਲੱਗਦਾ ਜਿਹੜੇ ਇੱਥੇ ਰਹਿਣ ਵਾਲੇ ਆ ਉਹਨਾਂ ਦਾ ਤਾਂ ਵਿਆਹ ਵੀ ਨਹੀਂ ਹੋਣਾ। ਨੌਕਰੀਆਂ ਦੀ ਗੱਲ ਕਰਦੇ, ਉਹਨਾਂ ਨੂੰ ਤਾਂ ਛੋਕਰੀਆਂ ਵੀ ਨਹੀਂ ਮਿਲਣੀਆਂ ਬਾਈ।
ਤੁਹਾਡਾ ਹੋ ਗਿਆ?
ਬਾਈ ਮੇਰਾ ਹੋ ਗਿਆ ਬਾਈ।
ਫਿਰ ਐਰਕਾ ਮਨ ਦਾ ਵਿਚਾਰ ਕੀ ਹੈ? ਕਿਉਂਕਿ ਇਹਨਾਂ ਅ, ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ, ਯਾਨੀ ਕਿ ਦੋਨੇ ਕਲਾਕਾਰ ਖੜੇ ਨੇ, ਦੋਨੇ ਕਲਾਕਾਰ ਨੇ, ਗੁਰੂ ਚੇਲਾ ਵੀ ਕਹਿੰਦੇ ਨੇ ਉਹ ਆਪਸ 'ਚ ਇੱਕ ਦੂਜੇ ਨੂੰ, ਉਸਤਾਦ ਮੰਨਦੇ ਨੇ ਕਰਮਜੀਤ ਅਨਮੋਲ ਜੀ ਉਹਨਾਂ ਨੂੰ।
ਹਾਂਜੀ।
ਕਿਵੇਂ ਦੇਖਦੇ ਹੋ, ਕਿਹੜਾ ਬਾਜੀ ਮਾਰੂਗਾ?
ਵੀਰੇ ਤੁਸੀਂ ਐਂ ਕਿਉਂ ਕੀਤਾ, ਦੋਵਾਂ ਬੰਦਿਆਂ ਦਾ ਹੀ ਪੱਖ ਕਿਉਂ ਲਿਆ? ਉਹ ਦੂਜੇ ਬੰਦੇ ਕਿੱਧਰ ਗਏ? ਦੂਜੇ ਕਿੱਧਰ ਗਏ? ਤੁਸੀਂ ਦੋਵਾਂ ਦਾ ਨਾਂ ਹੀ ਕਿਉਂ ਲਿਆ?
ਕਿਉਂਕਿ ਜ਼ਿਆਦਾ ਕਰੇਜ਼ ਹੀ ਇਹਨਾਂ ਦਾ।
ਹੈਂ?
ਕਰੇਜ਼ ਹੀ ਇਹਨਾਂ ਦਾ।
ਨਹੀਂ, ਮੈਂ ਨਹੀਂ ਮੰਨਦਾ ਬਈ ਯਾਰ ਹਨਾ ਵੀ ਕਰੇਜ ਇਹਨਾਂ ਦਾ ਹੋਵੇ ਹਨਾ, ਪਰ ਜਿਹੜੀ ਅੱਜ ਅੱਜ ਦੇ ਟਾਈਮ ਦੇ ਵਿੱਚ ਆ ਪਬਲਿਕ ਪਬਲਿਕ ਦਾ ਕੋਈ ਪਤਾ ਨਹੀਂ ਅਸੀਂ ਕਿੱਧਰ ਜਾਣਾ। ਠੀਕ ਆ, ਇਹ ਆਪਾਂ ਇਹ ਦੋਵਾਂ ਪਾਰਟੀਆਂ ਦਾ ਨਾਂ ਲਿਆ। ਚਲੋ ਇਹ ਕਲਾਕਾਰ, ਇਹ ਸਹੀ ਸੀਗਾ ਵੀ ਆਪਦਾ ਕਲਾਕਾਰੀ ਕਰੀ ਜਾਂਦੇ ਸਿਆਸਤ ਦੇ ਵਿੱਚ। ਯਾਰ ਅੱਗੇ ਭਗਵੰਤ ਮਾਨ ਆਇਆ, ਉਹਨੇ ਕੀ ਕੀਤਾ? ਕੀਤਾ ਕੁਛ ਨਹੀਂ, ਕੁਛ ਕੁਛ ਨਹੀਂ ਕੀਤਾ ਭਰਾ ਹਨਾ। ਆਪਾਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਕੰਮ ਕਰੂਗਾ ਆਪਾਂ ਉਹਨੂੰ ਵੋਟ ਪਾ ਦਈਏ, ਸਹੀ ਰਵਾਂਗੇ ਯਾਰ।
ਜੇ ਮੰਨ ਲਓ ਕਹਿੰਦੇ ਆ ਤੁਹਾਨੂੰ ਕਿ ਤੁਹਾਨੂੰ ਨੌਕਰੀ ਦੇ ਦਾਂਗੇ, ਪਹਿਲਾਂ ਵੋਟ ਪਾ ਦਿਓ ਫੇਰ?
ਵੀਰੇ ਜੇ ਨੌਕਰੀ ਮਿਲਦੀ ਹੁੰਦੀ ਆਪਾਂ ਨੂੰ ਆਹ ਕੰਮ ਕਿਉਂ ਕਰਨਾ ਪੈਂਦਾ?
ਨਹੀਂ, ਮੰਨ ਲਓ ਤੁਹਾਨੂੰ ਕਹਿਣ ਕਿ ਅਸੀਂ ਤੁਹਾਨੂੰ ਪਹਿਲਾਂ ਤੁਸੀਂ ਵੋਟ ਪਾਓ, ਅਸੀਂ ਤੁਹਾਨੂੰ ਨੌਕਰੀ ਦੇ ਦਿੰਨੇ ਆ, ਵੋਟ ਪਾ ਦੋਗੇ ਪਹਿਲਾਂ?
ਨਹੀਂ ਬਈ, ਇਹ ਤਾਂ ਜ਼ਮੀਰ ਨਹੀਂ ਮੰਨਦਾ ਵੀ ਮੈਂ ਪਹਿਲਾਂ ਮੈਨੂੰ ਉਹ ਕਹਿਣ ਵੀ ਨੌਕਰੀ ਦੇ ਦਿੰਦੇ ਆ ਤੂੰ ਵੋਟ ਪਾ ਦੀ, ਮੈਂ ਵੋਟ ਨਹੀਂ ਪਾਉਣੀ ਵੀਰੇ, ਆਈ ਨਹੀਂ ਪਾਉਣੀ।
ਪਾਉਣੀ ਨਹੀਂ ਯਾਰ।
ਮੈਂ ਇਕੱਲਾ ਨੌਕਰੀ ਲੈ ਕੇ ਬਹਿ ਜਾਊਂਗਾ ਯਾਰ, ਦੂਜੇ ਕਿੱਧਰ ਜਾਣਗੇ? ਮੈਂ ਇਕੱਲੇ ਨੇ ਨੌਕਰੀ।
ਕਿੰਨੀਆਂ ਵੋਟਾਂ ਨੇ ਘਰ ਦੀਆਂ?
ਘਰ ਦੀਆਂ ਵੀਰੇ, ਘਰ ਦੀਆਂ ਤਾਂ ਐਵੇਂ ਪੰਜ ਸੱਤ ਹੀ ਆ, ਪਰ ਪਿੰਡ ਦੇ ਵਿੱਚ ਸਾਡੇ ਵੋਟ ਬਹੁਤ ਆ।
ਹਾਂ।
ਪਰ ਕਹਿੰਦੇ ਜਿੱਤ ਹਾਰ ਇੱਕ ਨੰਬਰ ਤੋਂ ਹੀ ਹੋ ਜਾਂਦੀ ਹੈ, ਇੱਕ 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 ਅੱਖਰ ਘਟ ਗਿਆ ਗਿਣਤੀ ਦੇ ਵਿੱਚ ਤੇ ਬਾਜੀ ਪਲਟ ਜਾਂਦੀ ਹੈ।
ਉਹ ਤਾਂ ਵੀਰੇ ਕਿਸਮਤ ਆ ਹਨਾ, ਜਿਹਦੇ ਮੱਥੇ ਦਾ ਸਿਹਰਾ ਵਾ ਉਹਦੇ ਵੱਜ ਜਾਣਾ ਹਨਾ।
ਵੱਜ ਜਾਣਾ
ਆਹੇ ਤਾਂ ਯਾਰ ਮੈਂ ਅੱਜ ਬੋਲੀ ਜਾਂਦਾ, ਕੱਲ ਨੂੰ ਮੇਰੇ ਤੇ ਵੀ ਕੋਈ ਪਰਚਾ ਹੋ ਸਕਦਾ ਹਨਾ।
ਨਹੀਂ, ਇਹ ਤਾਂ ਆਪਣਾ ਹੱਕ ਹੈ।
ਯਾਰ ਹਨਾ, ਇਹ ਆਪਾਂ ਇਹ ਚੀਜ਼ਾਂ ਦੇ ਵਿੱਚ ਨਹੀਂ, ਪਰ ਆਪਾਂ ਜਿਹੜੀ ਗੱਲ ਕਰਦੇ ਆਂ ਵੀ ਆਪਣੇ ਪੰਜਾਬ ਨੂੰ ਬਚਾ ਲਓ ਯਾਰ, ਬਚਾ ਲਓ, ਨਸ਼ਿਆਂ ਤੋਂ ਦੂਰ ਕਰ ਲਓ। ਅੱਗੇ ਭਗਵੰਤ ਮਾਨ ਨੇ ਜ਼ੋਰ ਲਾਇਆ ਸੀਗਾ, ਕਾਂਗਰਸ ਵਾਲਿਆਂ ਨੇ ਜ਼ੋਰ ਲਾਇਆ, ਅਕਾਲੀਆਂ ਨੇ ਲਾਇਆ ਸੀ, ਸਾਰਿਆਂ ਨੇ ਆਪਦਾ ਆਪਦਾ ਜ਼ੋਰ ਲਾ ਲਿਆ, ਪਰ ਨਹੀਂ ਯਾਰ ਕੰਮ ਵੱਧਦਾ ਹੀ ਦਿੰਦਾ, ਘਟਦਾ ਨਹੀਂ, ਦਿਨੋਂ ਦਿਨ ਵੱਧਦਾ ਹੀ ਜਾਂਦਾ।
ਕਹਿ ਲਓ ਹਵਾ ਬਦਲ ਸਕਦੀ ਹੈ, ਪੰਜਾਬ ਦੇ ਲੋਕਾਂ ਦਾ ਕੋਈ ਪਤਾ ਨਹੀਂ।
ਦੇਖ ਬਈ ਅੱਗੇ ਹਵਾ ਹਵਾ ਨੇ ਹੀ ਭਗਵੰਤ ਮਾਨ ਨੂੰ ਕੁਰਸੀ ਦੇਤੀ ਹਨਾ, ਹੁਣ ਅਗਲੀ ਹਵਾ ਨੇ ਹੀ ਅੱਗੇ ਕੁਰਸੀ ਦੇ ਦੇਣੀ ਹੈ।
ਸੋ ਆਹ ਹਾਲਾਤ ਅੱਜ ਪਿੰਡ ਦੇ। ਪਿੰਡ ਕਿਹੜਾ ਬਾਈ ਇਹ ਵਿੱਚ ਦਾ?
ਮੈਂ ਵੀਰੇ ਇਹ ਰੱਜੀ ਵਾਲਾ ਰੋਡ ਜਨੇਰ ਪਿੰਡ ਆ। ਹਾਂ,
ਰੱਜੀ ਵਾਲੇ ਰੋਡ ਤੇ ਖੜੇ ਆ ਬਈ, ਇੱਥੋਂ ਦਾ ਸਰਵੇ ਕੀਤਾ, ਬਾਈ ਮਿਲਿਆ ਸਾਨੂੰ, ਮਿਹਨਤ ਕਰਦਾ, ਪਹਿਲਾ ਦਿਨ ਹੈ ਬਾਈ ਦਾ ਅੱਜ। ਫਿਲਹਾਲ ਤੁਸੀਂ ਆਪਣੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦਿਓ ਕਿ ਇਸ ਵਾਰ ਦੀ ਹਵਾ ਕੀ ਕਹਿੰਦੀ ਹੈ।